ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ ਜੀ। ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਬਲੌਗ ਦੇ ਵਿੱਚ। ਭਾਈ ਅੱਜ ਤਿਆਰੀਆਂ ਚੱਲਦੀਆਂ ਜੀ ਦੀਵਾਲੀ ਦੀਆਂ। ਦੀਵਾਲੀ ਦੀਆਂ ਤਿਆਰੀਆਂ ਚੱਲਦੀਆਂ ਤੇ ਮਾਲਕ ਦੀ ਕਿਰਪਾ ਨਾਲ ਭਾਈ ਫਸਲ ਵੀ ਆਪਣੀ ਤਕਰੀਬਨ ਤਕਰੀਬਨ ਵੱਢ ਹੋ ਗਈ, ਹੈਨਾ, ਥੋੜ੍ਹੀ ਬਹੁਤੀ ਰਹਿ ਗਈ। ਤੇ ਆ ਗਈ ਟਰਾਲੀ ਭਾਈ। ਲਓ ਜੀ, ਆਏ ਟਰੈਕਟਰ, ਲਓ ਜੀ, ਟਰੈਕਟਰ ਹੋ ਗਿਆ ਬੰਦ। ਤੇ ਭਾਈ ਮਾਲਕ ਦੀ ਕਿਰਪਾ ਨਾਲ ਫਸਲ ਵੀ ਆਪਣੀ ਤਕਰੀਬਨ ਤਕਰੀਬਨ ਵੱਢ ਹੋ ਗਈ, ਹਨਾ। ਮੇਰੇ ਖਿਆਲ ਨਾਲ, ਜਿੱਥੇ ਤੱਕ ਮੇਰਾ ਆਈਡੀਆ ਏ, 5 ਕੁ ਕਿੱਲੇ ਰਹਿ ਗਏ ਹੋਣਗੇ ਸ਼ਾਇਦ। ਤੇ ਮੇਰਾ ਜਾ ਨਹੀਂ ਜੀ ਹੋਇਆ ਮੈਥੋਂ ਖੇਤਾਂ 'ਚ, ਮਸ਼ੀਨ ਚੱਲਦੀ ਦਾ ਬਲੌਗ ਨਹੀਂ ਕੋਈ ਵੀ ਬਣਾ ਹੋਇਆ, ਕਿਉਂਕਿ ਫੇਰ ਹੁਣ ਤੁਹਾਨੂੰ ਪਤਾ ਤਿਉਹਾਰਾਂ ਕਰਕੇ ਇੱਧਰ ਪਿੱਛੇ ਵੀ ਕੋਈ ਕੰਮਕਾਰ ਹੁੰਦਾ ਜਾਂ ਕਿਤੇ ਜਾਣਾ ਆਉਣਾ, ਉਹ ਸਾਰਾ ਕੁਝ ਦੇਖਣਾ ਪੈਂਦਾ ਭਾਈ, ਹਨਾ। ਸੋ ਅੱਜ ਹੁਣ ਚੱਲੇ ਆ ਜੀ। ਪਹਿਲਾਂ ਤਾਂ ਐਤਕੀ ਮਾਲਕ ਨੇ ਚਲੋ ਜਿੰਨੀ ਕੁ ਵੀ ਭਾਈ ਹੋ ਗਈ ਜੀਰੀ, ਉਨੀ ਕੁ ਠੀਕ ਆ, ਸਿਰ ਮੱਥੇ ਆ, ਕਿਉਂਕਿ ਇਸ ਵਾਰ ਜ਼ਿਮੀਂਦਾਰ ਬਿਲਕੁਲ ਹੀ ਖਾਲੀ ਰਹਿ ਗਏ ਜੀ। ਵਿੱਚ ਵਿੱਚ ਸਾਡੇ ਪਿੰਡ ਦਾ ਮੈਂ ਤੁਹਾਨੂੰ ਹਾਲ ਦੱਸਾਂ, 6 ਕਿੱਲਿਆਂ ਚੋਂ 16 ਕੁਇੰਟਲ ਧਾਨ ਹੋਏ ਆ ਜੀ। ਇਹੋ ਜਿਹਾ ਐਤਕੀ ਗੇੜ ਘੁੰਮਿਆ ਨਾ, ਤੇ ਵੀ ਗੱਲ ਛੱਡ ਦਿਓ, ਸਾਡੇ ਵੀ ਤਕਰੀਬਨ ਕਹਿ ਲਓ ਵੀ ਅੱਧ ਵਿੱਚ ਆਇਆ ਹੋਇਆ ਕੰਮ। ਅੱਗੇ ਜਿੱਕਣਾ ਹੁਣ ਮੰਨ ਲਓ ਜੇ ਕਿੱਲੇ ਦਾ 25, 28, 30 ਝਾੜ ਆ ਜਾਂਦਾ ਤਾਂ ਐਤਕੀ ਤਾਂ ਮੈਂ ਕਹਿੰਦਾ ਭਾਈ ਵੀ ਔਸਤ ਜੇ ਸਾਰੀ ਕੱਢੂਗੇ ਨਾ, ਸਾਰੀ ਔਸਤ ਮੇਰੇ ਖਿਆਲ ਨਾਲ ਤਾਂ ਵੀ 20 ਤੱਕ ਸ਼ਾਇਦ ਹੀ ਜਾਵੇ, ਜਿੱਥੇ ਤੱਕ ਮੇਰਾ ਆਈਡੀਆ ਏ। ਇਹਦੇ 'ਚ ਦੇਖੋ ਝੂਠ ਬੋਲਣੇ ਵਾਲੀ ਕੋਈ ਗੱਲ ਹੈ ਨਹੀਂ, ਕਿਉਂਕਿ ਸਾਰਿਆਂ ਨੂੰ ਪਤਾ ਐਤਕੀ ਸਾਰਿਆਂ ਦੇ ਹੀ ਝਾੜ ਘੱਟ ਹੈ। ਤੇ ਚਲੋ ਜੋ ਮਾਲਕ ਨੇ ਦੇ ਤਾ ਭਾਈ, ਆਪਾਂ ਇਹ ਸੋਚ ਕੇ ਸਬਰ ਕਰ ਲਈਦਾ ਵੀ ਜਿਨ੍ਹਾਂ ਦੀਆਂ ਐਤਕੀ ਹੜ੍ਹਾਂ ਕਾਰਨ ਬਿਲਕੁਲ ਹੀ ਖਰਾਬ ਹੋ ਗਈਆਂ ਜੀਰੀਆਂ, ਹਨਾ, ਉਹਨਾਂ ਨੇ ਵੀ ਤਾਂ ਵਿਚਾਰਿਆਂ ਨੇ ਟਾਈਮ ਕੱਟਣਾ ਹੀ ਆ। ਤੇ ਸਾਨੂੰ ਤਾਂ ਚਲੋ ਫੇਰ ਵੀ ਮਾਲਕ ਨੇ ਮਾੜਾ ਮੋਟਾ ਖਰਚਾ ਪਾਣੀ ਮੋੜਤਾ, ਹਨਾ, ਪੱਲੇ ਤੇ ਤਾਂ ਨਹੀਂ ਪਾਉਂਗੇ ਜੇ ਕੁਛ ਨਹੀਂ ਬਚੂਗਾ। ਸੋ ਇਹੋ ਜਿਹਾ ਹਾਲ ਆ ਭਾਈ ਹੁਣ ਐਤਕੀ ਹੋਇਆ ਵਾ ਫਸਲ ਦਾ। ਤੇ ਅੱਜ ਚੱਲੇ ਆ ਜੀ ਹੁਣ ਰੋਪੜ ਨੂੰ, ਲੈ ਕੇ ਆਉਣਾ ਸਮਾਨ ਭਾਈ ਦੀਵਾਲੀ ਦਾ। ਇੱਕ ਤਾਂ ਦੀਵਾਲੀ ਲੈਣੀ ਆ ਤੇ ਬਾਕੀ ਹੋਰ ਭਾਈ ਦੀਵੇ ਦੂਵੇ ਸ਼ਾਪਿੰਗ ਸਾਰੀ ਉਹ ਕਰਨੀ ਆ ਦੀਵਾਲੀ ਦੀ, ਦੀਵਾਲੀ ਦੇ ਰਿਲੇਟਿਵ ਸਾਰਾ ਕੁਛ ਲੈਣਾ ਏ। ਬਾਕੀ ਅੱਗੇ ਜਾ ਕੇ ਹੁਣ ਦੇਖਿਓ ਬਾਜ਼ਾਰ 'ਚ ਭਾਈ ਕਿਆ ਕਿਆ ਲੈਂਦੇ ਆ। ਇੱਧਰ ਫੈਮਿਲੀ ਸਾਡੀ ਹੋ ਗਈ ਰੈਡੀ ਤੇ ਮੰਮੀ ਯਾਰ ਭਾਬੀ ਨੇ ਜਾਣਾ ਨਾਲ। ਆਜੋ ਮਿਲਦੇ ਆ ਜੀ ਫੇਰ ਇਹਨਾਂ ਨੂੰ। ਜੀ ਇੱਧਰ ਮਾਤਾ ਜੀ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਇੱਧਰ ਭਾਈ ਪਾਪਾ ਜੀ ਵੀ ਖੜੇ ਆ, ਡਿਊਟੀ ਲੱਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਫਤਿਹ ਜੀ ਫਤਿਹ। ਤੇ ਭਾਈ ਅੱਜ ਹੁਣ ਮਾਲਕ ਦੀ ਕਿਰਪਾ ਨਾਲ ਤਿਉਹਾਰਾਂ ਦਾ ਦਿਨ ਚੱਲਦਾ ਭਾਈ, ਹੈ ਪਾਪਾ ਜੀ?
ਹਾਂਜੀ ਹਾਂਜੀ।
ਤੇ ਹੁਣ ਕਰ ਆਈਏ ਸ਼ਾਪਿੰਗ ਜਾ ਕੇ ਫਿਰ।
ਉਹ ਕਰਿਓ।
ਹਾਂ,
ਮਾੜਾ ਮੋਟਾ ਖਰਚਾ ਪਾਣੀ ਨਾਲ ਹੁਣ ਕਰਨਾ ਹੀ ਪੈਣਾ।
ਉਹ ਤਾਂ ਨਹੀਂ, ਉਹ ਤਾਂ ਚਲੋ ਫਿਰ ਤਿਉਹਾਰਾਂ ਨੂੰ ਤਾਂ ਫਿਰ, ਤਿਉਹਾਰਾਂ ਨੂੰ ਤਾਂ ਫਿਰ ਕਰਨਾ ਹੀ ਪੈਂਦਾ।
ਹਾਂ, ਚੱਲਦਾ ਹੀ ਆ।
ਮਿਲੋ ਜੀ ਇੱਧਰ ਭਾਬੀ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੁਣ ਤਿਆਰ ਆ ਸਮਾਨ ਸਾਰਾ, ਓਕੇ ਆ ਭਾਈ ਕੋਈ ਆ?
ਤਿਆਰ ਆ ਤਿਆਰ, ਮੇਰਾ ਬੈਗ ਤਿਆਰ ਆ।
ਬਸ ਮੈਂ ਉਹੀ ਦੇਖ ਲਿਆ, ਜਦ ਟੈਚੀ ਐਡਾ ਬੜਾ ਤਿਆਰ ਹੋ ਗਿਆ, ਸਮਝ ਲਓ ਸਾਰਾ ਕੁਝ ਤਿਆਰ ਆ।
ਹਾਂ, ਐਡਾ ਬੜਾ ਟੈਚੀ ਚੱਕ ਲਿਆ।
ਉਹ ਤਾਂ ਵੀ ਚੱਕਣੇ ਪੈਣ, ਡੈਪਰ ਆ, ਨਿਆਣੇ ਦੇ ਵਾਈਪਸ ਆ, ਨਿਆਣੇ ਦਾ ਸਮਾਨ ਪਹਿਲੋਂ ਆ ਵੀ ਨਿਆਣੇ
ਹਾਂ,
ਹਾਂ,
ਖੜਨੇ ਫਿਰ ਸਮਾਨ ਦੁੱਧ ਪਾਣੀ ਵੀ ਜਾਣਾ ਹੀ ਆ ਉਹਨਾਂ ਦਾ।
ਉਹ ਤਾਂ ਭਲਾ ਹੈਗਾ ਹੀ ਆ।
ਹਾਂਜੀ ਹਾਂਜੀ।
ਹਜੇ ਇੱਕ ਬੈਗ ਹੋਰ ਤਿਆਰ ਹੋਣਾ,
ਹੋਰ ਕਿਹੜਾ?
ਹਾਂ
ਹਰਗੁਣ ਨੇ ਆ ਜਾਣਾ ਜਦ,
ਹਾਂ
ਹਾਂ।
ਜਾਂ ਫਿਰ ਇਹ ਤੋਂ ਬੜਾ ਲੈਣਾ ਪੈਣਾ ਜਾਂ ਇੱਕ ਅਲੱਗ ਉਹਦੇ ਵਾਸਤੇ ਸਪੈਸ਼ਲ ਤਿਆਰ ਹੋਇਆ ਕਰੂਗਾ।
ਹਾਂ, ਉਹ ਇਹੀ ਬਹੁਤ ਆ, ਜਿੱਥੇ ਜਾਣਾ ਜਾਣਾ ਤਾਂ ਤਿੰਨੇ ਨਿਆਣਿਆਂ ਨੇ ਨਾਲ।
ਜਾਣਾ ਤਾਂ ਹੈਗਾ,
ਜਿਹੜੇ ਹਿਸਾਬ ਕੇ ਇਹ ਬੈਗ ਹੈ, ਇਹਦੇ ਮੈਂ 7-8 ਨਿਆਣਿਆਂ ਦਾ ਸਮਾਨ ਪੈ ਜਾਵੇ।
ਕਿਉਂਕਿ ਉਹ ਛੋਟੀ, ਉਹਦੇ ਜ਼ਿਆਦੀਆਂ ਚੀਜ਼ਾਂ ਚਾਹੀਦੀਆਂ। ਇਹ ਥੋੜੇ ਬੜੇ ਹੋ ਗਏ ਆ,
ਹਾਂ, ਆ ਦੇ ਇੱਧਰ ਚੰਗਿਆੜਾ ਮਾਰਤਾ।
ਉਹ ਮੇਰਾ ਬਲੂੰਗੜਾ।
ਉਹਦੇ ਜ਼ਿਆਦਾ ਕੱਪੜੇ, ਇਹਨੂੰ ਜ਼ਿਆਦਾ ਡੈਪਰ ਚਾਹੀਦੇ ਆ।
ਹੈਂ।
ਹਾਂ,
ਕਿਤੇ ਨਿਆਣਾ ਕਿਤੇ ਵੀ ਜਾ ਕੇ ਪੋਟੀ ਸ਼ੂਸ਼ੂ ਕਰ ਸਕਦੀ, ਕਿਉਂਕਿ ਛੋਟੀ ਆ ਨਾ ਉਹ।
ਆਹੋ, ਉਹ ਤਾਂ ਭਲਾ ਹੈਗਾ ਹੀ ਆ। ਤੇ ਹੁਣ ਤਿਆਰੀ ਆ ਫਿਰ?
ਪੂਰੀ ਤਿਆਰੀ, ਚਲੋ।
ਚਲੋ ਜੀ ਫਿਰ ਭਾਈ, ਮਿਲਦੇ ਆ ਤੁਹਾਨੂੰ ਬਾਜ਼ਾਰ ਜਾ ਕੇ ਜੀ ਹੁਣ। ਲਓ ਜੀ, ਅਸੀਂ ਪਹੁੰਚ ਗਏ ਹੁਣ ਬੇਲਾ ਚੌਂਕ। ਅੱਗੇ ਤਾਂ ਅਸੀਂ ਗੱਡੀ ਲੈ ਕੇ ਨਹੀਂ ਗਏ, ਅਸੀਂ ਕਿਹਾ ਅੱਗੇ ਭੀੜ ਹੋ ਜਾਣੀ, ਗੱਡੀ ਪਾਰਕਿੰਗ ਨੂੰ ਜਗ੍ਹਾ ਨਹੀਂ ਮਿਲਣੀ। ਤੇ ਬਾਈ ਬੇਲਾ ਚੌਂਕ ਤੁਸੀਂ ਰਸ਼ ਦੇਖ ਸਕਦੇ ਆ ਸਾਰੀਆਂ ਦੁਕਾਨਾਂ ਪਰ ਭਾਈ। ਦੀਵਾਲੀਆਂ ਵਧੀਆ ਤੇ ਵਧੀਆ ਪਈਆਂ ਏ।
ਉਹ ਜਿਹੜੇ ਬੱਚੀ ਆ ਉਹ।
ਆ ਜੋ ਤੁਹਾਨੂੰ ਵੀ ਦਿਖਾਉਨੇ ਆ। ਆ ਪਏ ਆ ਰੰਗ ਤੇ ਡੈਕੋਰੇਸ਼ਨ ਵਾਲਾ ਸਮਾਨ ਪਿਆ ਸਾਰਾ ਹੀ। ਤੇ ਉਧਰ ਪਈਆਂ ਜੀ ਦੀਵਾਲੀਆਂ। ਦੀਵਾਲੀਆਂ ਦੀਵਾਲੀਆਂ ਦੇਖ ਮੰਮੀ, ਕਿਆ ਸੋਹਣੀਆਂ ਸੋਹਣੀਆਂ ਐ। ਹੈਂ, ਤੇ
ਭਈਆ
ਲਓ ਭਾਈ।
ਆਹ ਦੇਖੋ ਐਵੇਂ ਦਾ,
ਹੈਂ,
ਆਹ ਕਿੰਨਾ ਸੋਹਣਾ ਦੀਵੇ।
ਆ ਗੱਬੇ ਕੱਛੂ ਬਣਾਇਆ ਵਾ ਇਹਦੇ।
ਇਹਦੇ ਪੰਜੇ ਚਿਪਕੇ ਵੇ ਆ।
ਹੈਂ, ਪੰਜੇ ਚਿਪਕੇ ਹੋਏ, ਇੱਕੇ ਆ ਇਹ।
ਹਾਂ, ਇੱਕੇ ਆ, ਮਤਲਬ ਇਕੱਠੇ ਹੀ ਆ ਸਾਰੇ।
ਹਾਂ ਹਾਂ, ਇੱਕੇ ਆ ਇਹ, ਇਕੱਠਾ ਹੀ ਆ। ਜਿੱਦਾਂ ਚਮੱਖਾ ਹੁੰਦਾ ਏ, ਇਹਦੇ ਮੈਂ ਪੰਜ ਦੀਵੇ, ਇਹਦੇ ਮੈਂ ਪੰਜ ਆ। ਲਓ ਭਾਈ,
ਆਹ ਕਿੰਨੀਆਂ ਸੋਹਣੀਆਂ ਸੋਹਣੀਆਂ ਪਏ ਤਾਂ।
ਬਾਕੀ ਉਹ ਬਹੁਤ ਸੋਹਣੀ ਦੇਖੋ ਦੀਵਾਲੀ। ਦੀਵਾਲੀਆਂ ਸਾਰੀਆਂ ਹੀ ਸੋਹਣੀਆਂ ਭਾਈ। ਇੱਧਰ ਦੀਵੇ ਪਏ ਆ, ਦੀਵੇ ਥੋੜੇ ਘੱਟ ਸਫਾਈ ਚ ਬਣੇ ਹੋਏ ਆ, ਥੋੜੇ ਜਿਹੇ ਵਿੰਗੇ ਟੇਢੇ ਜਿਹੇ ਜ਼ਿਆਦਾ ਹੈ। ਹੈਂ, ਇਹ ਤਾਂ ਜ਼ਿਆਦਾ ਰੈਡੀਮੇਡ ਜਿਹਾ ਆ ਗਿਆ ਸਿਸਟਮ ਇਹਦਾ। ਅਗਲੇ ਸਾਲ ਵੀ ਮੰਮੀ ਕਿਤੇ ਨਹੀਂ ਹਿੱਲਣਾ।
ਇਹ ਦੂਏ ਆ ਗਏ ਨਾ, ਇਹਨਾਂ ਨੂੰ ਉਹ ਕਰਿਆ ਵਾ ਜਿੱਦਾਂ ਉਹ ਹੁੰਦੇ ਆ ਮੂਰਤੀਆਂ ਜੀਆਂ।
ਟੈਲ ਜੀ ਵੀ ਹੈ ਨਾ।
ਹਾਂ, ਇੱਧਰ ਕਰਨ ਵੀ ਭਾਈ ਨਾਲੇ ਆ, ਕਰਨ ਨੂੰ ਵੀ ਸ਼ਾਪਿੰਗ ਕਰਾਉਣੀ ਆ, ਉਹ ਵੀ ਦੇਖਿਓ ਕਿਸੇ ਹੋਰ ਬਲੌਗ 'ਚ। ਇਹ ਲਾਈਟ ਵਾਲਾ ਮੰਮੀ, ਇਹਨੂੰ ਬਟਨ ਹੋਣਾ ਕਿਤੇ ਉਹਦੇ, ਜਾਂ ਪਾਣੀ ਪੈ ਜਾਣਾ ਇਹਦੇ 'ਚ, ਇਹਨੇ ਚੱਲ ਪੈਣਾ ਪਾਣੀ ਪੈ।
ਆ ਇਹ ਪਾਣੀ ਪਾ ਦੇ ਚੱਲ। ਦੋ ਉਂਗਲੀਆਂ ਲੱਗਣੇ ਤੇ ਵੀ ਚੱਲ ਬੰਦਾ ਹੈ।
ਹਾਂ, ਪਾਣੀ ਪਏ ਤੇ ਚੱਲਣਾ ਇਹ।
ਇਹ ਵੀ ਲੈਣੇ ਚਾਹੀਦੇ ਆਪਾਂ ਨੂੰ, ਇਹ ਵੀ ਲੈਣੇ ਚਾਹੀਦੇ ਆਪਾਂ ਨੂੰ ਵੈਸੇ।
ਹਾਂ, ਇਹਦੀ ਲਾਈਟ ਜ਼ਿਆਦਾ ਨਹੀਂ ਹੋਣੀ।
ਨਹੀਂ, ਉਹ ਦੋ ਚਾਰ ਤੇ ਲੈ ਲਵੇ ਸ਼ੌਂਕ
ਹਾਂ, ਲੈਣੇ ਲੈ ਲਓ, ਕੋਈ ਚੱਕਰ ਨਹੀਂ, ਲੈਣੇ ਲੈ ਲਓ।
ਹੈਨਾ, ਜਿਹੜੇ ਇਹ ਵੀ ਥੋੜਾ ਜਿਹਾ।
ਲਓ ਭਾਈ, ਰੌਣਕ ਪੂਰੀ ਲੱਗੀ ਹੋਈ ਆ ਜੀ ਬਿੱਲਾ ਚੌਂਕ 'ਚ। ਉਹ ਵੀ ਸਾਹਮਣੇ ਦੁਕਾਨਾਂ ਤੇ ਸਭ ਪਾਸੇ ਲੱਗੀਆਂ ਹੋਈਆਂ ਦੁਕਾਨਾਂ ਜੋਰਾਂ ਸ਼ੋਰਾਂ ਤੇ। ਆ ਲਓ ਜੀ, ਪੂਰਾ ਇਕੱਠ ਮੱਠ ਹੋਇਆ ਵਾ ਬਾਈ।
ਕਿੰਨੇ ਦਾ ਕੰਮ ਦੀਵਾ ਪਿੱਛੇ ਇੱਕ ਆ ਦੂਏ।
ਆਹ
ਕਿਹੜੇ ਲਾਈਟ ਵਾਲੇ ਆ?
ਆ ਕਿੰਨੇ ਦੇ ਇੱਕ?
ਕਿੰਨੇ ਦਾ ਵੀਰ? 15 ਰੁਪਏ ਦਾ ਹੈ। ਆਹ ਦੇਖੋ ਏਦਾਂ ਬਲਦਾ।
ਮੇਰੀ ਗੱਲ ਸੁਣ, ਕਲਰ।
ਉਹ ਬਾਈ ਨੇ ਬਾਲੇ ਹੋਏ ਆ ਦੋ, ਜਿੱਦਾਂ ਪਾਣੀ ਪਾ ਕੇ ਨਾ ਬਾਲੇ ਹੋਏ ਆ। ਹਾਂ ਹਾਂ, ਉਹ ਬਲਣ ਲੱਗੇ। ਲੈ ਰੱਖ ਦੇ ਪੁੱਤ ਇਹਨੂੰ। ਲਓ ਭਾਈ, ਸਾਰਾ ਸਮਾਨ ਭਾਈ। ਦੀਵਾਲੀਆਂ ਬਹੁਤ ਸੋਹਣੀਆਂ ਲੱਗੀਆਂ ਬਾਈ ਕੋਲ ਮੈਨੂੰ ਨਾ। ਦੀਵਾਲੀਆਂ ਦੇਖ ਸਕਦੇ ਆ ਤੁਸੀਂ। ਆਹ ਡੈਕੋਰੇਸ਼ਨ ਦਾ ਸਮਾਨ ਇਹ ਵੀ ਭਾਈ ਇੱਕ ਨੰਬਰ ਚੀਜ਼ ਬਣੀ ਹੋਈ ਆ ਸਾਰੀ ਉਹ। ਲਓ ਭਾਈ, ਆ ਵੀ ਦੇਖੋ ਚੀਜ਼ਾਂ ਐਨ ਇੱਕ ਨੰਬਰ, ਵਧੀਆ ਤੇ ਵਧੀਆ। ਉਹ ਆਹ ਕਿਆ ਚੀਜ਼ ਆ?
ਇਹ ਮੱਛੀਆਂ ਨਹੀਂ ਆ ਇੱਥੇ
ਉਦਾਂ ਹੀ ਬਣਾਈਆਂ ਹੋਈਆਂ ਤੈਰਦੀਆਂ ਪਾਣੀ 'ਚ।
ਆ ਕੱਟ ਦਾ ਲਾਇਆ ਹੋਇਆ ਹਵਾ ਕਰਕੇ।
ਨਹੀਂ ਨਹੀਂ, ਇਹ ਤਾਂ ਪੁੱਤ ਤੜੀ ਹੋਈ ਆ, ਕੱਟ ਨਹੀਂ ਲਾਇਆ ਵਾ, ਸ਼ੋਅ ਪੀਸ ਜਿਹਾ ਏ।
ਇਹ ਤਾਂ ਸ਼ੋਅ ਪੀਸ ਆ ਵੈਸੇ। ਆ ਦੇਖੋ ਇੱਥੇ ਤੇ
ਉਹ ਇਹ ਪੂਰੇ ਦਾ ਹੀ ਪ੍ਰਾਈਸ ਆ ਆਹ ਚੀਜ਼ ਦਾ, ਉਹਦੇ ਥੱਲੇ ਤੱਕ। ਇਹ ਪੂਰੇ ਇੱਕ ਡੈਕੋਰੇਸ਼ਨ ਬਣਾਈ ਹੋਈ ਆ।
ਮੈਨੂੰ ਕੁੱਟੀ ਜਾਣਾ।
ਲੈ ਵੀ ਇੱਧਰ ਵੀ ਭਾਈ ਸਾਰਾ ਸਮਾਨ ਬਹੁਤ ਵਧੀਆ ਤੇ ਵਧੀਆ, ਇੱਕ ਨੰਬਰ ਡੈਕੋਰੇਸ਼ਨ ਦੇਖਣੇ ਨੂੰ ਮਿਲ ਰਹੀ ਆ ਰੋਪੜ 'ਚ।
ਇਹਦੇ ਵਿੱਚ ਆ ਵੀ ਹੈ ਰੰਗ ਜਿਹੇ ਦੇ।
ਜੋ ਮਰਜੀ ਹੈਂ, ਹਾਂ, ਜੋ ਮਰਜੀ ਲੈ ਜਾਓ ਭਾਈ, ਸਾਰਾ ਕੁਝ ਬਹੁਤ ਸੋਹਣਾ।
ਆ ਦੇਖ ਨੂਰੂ ਮੰਕੀ।
ਤੇ ਉਹ ਤੁਹਾਡੀ
ਉਹ ਤਾਂ ਕੋਈ ਨਾ ਨਾਨਕੇ ਅਸਲੀ ਲਟਕਦੇ ਆ।
ਨੂਰੂ ਕਿਆ ਹੈ? ਉਹ ਨੂਰੇ, ਨੂਰੂ ਕਿਆ ਹੈ ਪੁੱਤ?
ਕੀ
ਉਹ ਐ ਲਮਕਾਇਆ ਵਾ ਵਿਚਾਰਾ ਰੱਸੀ ਪਰ।
ਇਹਦਾ ਹੀ ਨਾ ਅਸਲੀ ਚ ਲਮਕਦਾ ਹੁੰਦਾ।
ਹਾਂ,
ਆ ਕਿੰਨਾ ਸੋਹਣਾ ਲੱਗਣ ਡਿਆ ਨਾ ਉੱਪਰ।
ਸਾਰੇ ਹੀ ਸੋਹਣੇ ਆ ਭਾਈ, ਡੈਕੋਰੇਸ਼ਨ ਸਾਰੀ ਉਹ ਹੈ।
ਇਹ ਤਾਂ ਤੋਤਾ ਦੇਖਦਾ। ਮੈਂ ਤੋਤਾ, ਮੈਂ ਤੋਤਾ।
ਉਹ ਦੇਖ ਤੋਤਾ, ਇਹ ਬਹੁਤ ਦੇਖਦੀ ਮੇਰਾ ਤੋਤਾ ਮੇਰਾ ਤੋਤਾ। ਉਹ ਜਿਹੜਾ ਕਾਰਟੂਨ ਆਉਂਦੇ ਭਾਈ ਨਿਆਣਿਆਂ ਦੇ।
ਮਿੱਠੂ ਮਿੱਠੂ।
ਲਓ ਜੀ, ਡੈਕੋਰੇਸ਼ਨ ਵਾਲੀ ਤਾਂ ਬਾਈ ਸਿਰੇ ਹੀ ਲੱਗੀ ਪਈ ਗੱਲਬਾਤ।
ਇਹ ਵੀ ਲੋਟ ਆ।
ਆ ਵੀ ਚੀਜ਼ਾਂ ਭਾਈ ਆਹ ਬਣਾਏ ਹੋਏ ਆ ਸ਼ਿਵਲਿੰਗ।
ਇੱਧਰ ਆ, ਤੁਹਾਨੂੰ ਦੱਸਾਂ।
ਬਹੁਤ ਸੋਹਣੇ ਸੋਹਣੇ। ਤੇ ਆਹ ਦੇਖੋ।
ਭਾਜੀ।
ਹਾਂਜੀ।
ਤੁਸੀਂ ਮੈਨੂੰ ਦੱਸਾਂ ਕਿਆ ਲੈ ਕੇ ਦੋ?
ਹਾਂ।
ਆਹ ਗੁੱਲਕ ਦੇ ਦੋ, ਫਿਰ ਇਹਦੇ ਵਿੱਚ ਪਾਉਣ ਨੂੰ ਪੈਸੇ ਦੇ ਦਿਆ ਕਰੋ।
ਗੁੱਲ ਸੌਖੀ ਓ ਭਰ ਜਾਣੀ ਇਹ।
ਹੋਰ ਕਿਆ?
ਲੈ ਲਵੇ ਇਹ।
ਤੇ ਆ ਕੇ ਰੋਜ਼ ਦੋ ਚਾਰ ਨੋਟ ਬੜੇ ਬੜੇ ਮੈਨੂੰ ਦੇ ਤੇ ਮੈਂ ਇਹ ਚ ਪਾਇਆ ਕਰੂੰਗੀ।
ਪਟੇ ਪਟੇ ਹੀ ਪਾਉਣੇ ਆ ਫਿਰ ਇਹਦੇ ਚ, ਦੱਸ।
ਨਹੀਂ।
ਬਾਈ ਗੋਲਕ ਕਾਹਦੀ?
ਵਧੀਆ ਵਧੀਆ ਨੋਟ, ਚੰਗੇ ਚੰਗੇ ਦੋ ਚਾਰ।
ਹਾਂ, ਗੋਲਕ ਕਾਹਦੀ, ਘੜਾ ਹੀ ਆ। ਹੋਰ ਗੋਲਕ ਕਾਹਦੀ, ਘੜਾ ਏ।
ਸਭ ਤੋਂ ਛੋਟਾ ਸ਼ਿਵਲਿੰਗ।
ਹਾਂ, ਵਧੀਆ ਲੱਗਦਾ ਯਾਰ। ਇਹ ਖੜਕਦੇ ਆ ਇਦਾਂ ਨਾ। ਆ ਦੇ। ਇਹਨਾਂ ਨਾਲੋਂ ਤਾਂ ਨਾ ਦੂਏ ਲਵੇ ਕੰਚ ਜੇ ਦੇ, ਉਹਦੀ ਆਵਾਜ਼ ਬਹੁਤ ਸੋਹਣੀ ਹੁੰਦੀ। ਇਹਨਾਂ ਦੀ ਆਵਾਜ਼ ਘੱਟ ਆ। ਜਿਹੜੇ ਕੰਚ ਵਾਲੇ ਹੁੰਦੇ ਨਾ, ਉਹਨਾਂ ਦੀ ਆਵਾਜ਼ ਬਹੁਤ ਆ। ਉਹ ਤਾਂ ਮਾੜਾ ਜਿਹਾ ਵੱਜੇ ਤੇ ਉਹ ਬਹੁਤ ਦੇਰ ਖੜਕੀ ਜਾਂਦੇ।
ਮਸ਼ਰੂਮ 150 ਕਿਲੋ।
ਲਓ ਜੀ, ਡੈਕੋਰੇਸ਼ਨ ਬਹੁਤ ਸੋਹਣੀ ਆ। ਹੁਣ ਦੀਵਾਲੀ ਮੰਮੀ ਫੇਰ ਕਿੱਥੋਂ ਲੈਣੀ?
ਹਾਂ, ਚੱਲ ਕੇ ਦੇਖਦੇ ਆ।
ਉਹ ਬਾਈ ਕੋਲ ਵੀ ਦੇਖ ਲਓ, ਉਹਦੇ ਕੋਲ ਦੀਵਾਲੀਆਂ ਦਵੂਲੀਆਂ ਮੈਨੂੰ ਲੱਗਦਾ ਹੋਰ ਪਈਆਂ। ਉੱਧਰ ਚੱਲਦੇ ਆ। ਲਓ ਜੀ, ਹੁਣ ਆਪਾਂ ਆ ਗਏ ਹੋਰ ਦੁਕਾਨ ਤੇ। ਇੱਧਰ ਵੀ ਭਾਈ ਡੈਕੋਰੇਸ਼ਨ ਵਾਲੀ ਬਹੁਤ ਵਧੀਆ ਗੱਲਬਾਤ ਐਨ ਸਿਰੇ ਲੱਗੀ ਪਈ ਆ। ਹੈਂ? ਨਹੀਂ, ਇਹ ਵੀ ਮੰਮੀ ਦੂਏ ਉਹ ਆ, ਕੰਚ ਵਾਲੇ ਹੁੰਦੇ ਇੱਕ ਕੰਚ ਵਾਲੇ।
ਹਾਂ, ਉਹ ਨਹੀਂ ਹੈਗੇ।
ਉਹ ਬਹੁਤ ਵਧੀਆ ਖੜਕਦੇ ਆ ਉਹ।
ਉਹ ਬਾਜ਼ਾਰ ਚੋਂ ਮਿਲਦੇ ਅੰਦਰ।
ਹਾਂ, ਦੀਵਾਲੀਆਂ ਤਾਂ ਇਹਨਾਂ ਕੋਲ ਹੈਗੀਆਂ, ਉਹ ਪਈਆਂ। ਆ ਵੀ ਪਈਆਂ ਇੱਧਰ, ਆਹ ਮਿੱਟੀ ਵਾਲੀਆਂ।
ਉੱਧਰ ਦੇਖੋ, ਇੱਧਰ ਵਾਲੀਆਂ। ਆ ਦੇਖੋ।
ਆਹ ਦੇਖੋ ਭਾਈ।
ਦੇਖ ਲਏ ਨੇ।
ਬਹੁਤ ਸੋਹਣੀ ਚੀਜ਼ ਦੇਖਣ ਨੂੰ ਮਿਲੀ ਆ। ਇਹ ਚੀਜ਼ਾਂ ਅੱਗੇ ਨਹੀਂ ਹੁੰਦੀਆਂ ਉਰੇ। ਹਾਂ, ਅੱਗੇ ਆ।
ਸੋਹਣੀ ਆ, ਦੇਖੋ ਕਿੰਨੀ ਸੋਹਣੀ ਹੈ ਨਾ।
ਦੇਖੋ ਭਾਈ ਫੇਰ ਕਿਹੜੀ ਲੈਣੀ।
ਦੇਖੀ, ਪਿੱਛੇ ਵੀ ਦੇਖ।
ਓਹ ਅੱਛਾ, ਗੋਲਕ ਨਾ ਫੁੱਟ ਜਾਵੇ ਭਾਈ ਅਗਲੇ ਦੀ। ਠੀਕ ਆ, ਕਿਤੇ ਹੋਰ ਕੰਮ ਹੋ ਜਾਵੇ। ਦੇਖੋ ਫੇਰ ਮੰਮੀ, ਦੀਵਾਲੀ ਕਿਹੜੀ ਲੈਣੀ ਆ?
ਇੱਕ
ਉਹ ਪਈ ਆ ਦੀਵਾਲੀ। ਕਿੰਨੇ ਦੀ ਆ?
400 ਦੀ।
400 ਦੀ।
ਸੀਟੀ ਹੈ।
ਸੀਟੀ ਆ? ਮਾਰ ਕੇ ਦੇਖ ਤਾਂ ਸੀਟੀ। ਵਾਹ ਵੀ ਵਾਹ।
ਪਾਣੀ ਡਾਲੋਗੇ तो कोई दूसरी आवाज निकलेगी।
ਪਾਣੀ ਡਾਲੇ ਤੇ ਜ਼ਿਆਦਾ ਵਧੀਆ ਵੱਜਦੀ। ਅੱਛਾ, ਠੀਕ ਆ। ਗਾਏਂ ਗੂਏਂ ਤਾਂ ਨਹੀਂ ਲੈ ਕੇ ਜਾਣੀ ਕੋਈ?
ਦੇਖੋ ਫੇਰ ਭਾਈ। ਲਓ ਬਾਈ, ਦੀਵਾਲੀਆਂ ਆ ਵੀ ਪਈਆਂ ਬਹੁਤ ਸੋਹਣੀਆਂ ਸੋਹਣੀਆਂ। ਮੰਮੀ ਕਿੱਥੇ ਆ? ਮੰਮੀ ਦੇਖ ਤਾਂ।
ਨਹੀਂ, ਆਹ ਦੇਖੋ, ਪਰ ਇੱਥੇ ਦੀਵੇ ਰੱਖ ਹੋਣੇ ਆ ਹਨਾ?
ਦੀਵੇ ਰੱਖ ਹੋਣੇ, ਹਾਂ, ਦੀਵੇ ਉੱਪਰੇ ਚਾਹੀਦੇ, ਜਿਹਦੇ ਉੱਪਰੇ ਦੀਵੇ ਹੋਵੇ ਹੈ। ਦੀਵੇ ਵਾਲੀ ਨਹੀਂ ਹੈ ਕੋਈ ਵੀ, ਹਨਾ? ਦੀਵੇ ਵਾਲੀ ਫਿਰ ਅੱਗੇ ਦੇਖ ਲਓ ਕਿਤੇ। ਅੱਗੇ ਦੀਵੇ ਵਾਲੀ ਕੋਈ ਵੀ ਨਹੀਂ ਦਿਖਦੀ ਇੱਧਰ, ਇਹਨਾਂ ਪਰ ਵੀ ਨਹੀਂ ਹੈ ਦੀਵੇ। ਬੱਲੇ ਬੱਲੇ, ਆਹ ਤਾਂ ਦੀਵਾਲੀ ਖਾਸੀ ਬੜੀ ਬਣਾਈ ਵੀ ਆ ਬਾਈ ਨੇ। ਦੀਵੇ ਵਾਲੀ ਦੇਖਣੀ ਆ ਭਾਈ, ਜਿਹਦੇ ਉੱਪਰੇ ਦੀਵੇ ਲੱਗੇ ਵੇ ਹੋਣ ਕਹਿੰਦੇ। ਉਹ ਅੱਗੇ ਵੀ ਹੁੰਦੇ ਆ ਵੈਸੇ, ਦੇਖ ਲੈਂਦੇ।
ਜੁੜੀ ਪਰ ਰੱਖਣੇ ਜੋਗੇ।
ਲਓ ਭਾਈ ਹੁਣ ਦੀਵੇ
ਲਾਪਰੀ ਦੇਖਦਾ ਦੀਵੇ।
ਇੱਕ ਮਿੰਟ ਮੰਮੀ ਨੂੰ ਦਿਖਾ
ਦੇਖ ਮੰਮੀ, ਕਿਹੜੇ ਲੈਣੇ ਦੀਵੇ ਭਾਈ। ਦੀਵਾਲੀਆਂ ਦੀਵੇ ਬਹੁਤ ਸੋਹਣੀਆਂ ਸੋਹਣੀਆਂ ਭਾਈ ਸਾਰੀਆਂ ਹੀ।
ਆ ਲੈ ਲੈ।
ਦੀਵੇ ਤਾਂ ਵੈਸੇ ਮੰਮੀ ਉਦਣ ਆਪਾਂ ਲੈ ਲਏ ਤੇ ਹਨਾ, ਥੋੜੇ ਜਿਹੇ ਲੈ ਲਓ ਹਨਾ।
ਲੈ ਲੈ ਤੇ ਥੋੜੇ ਜਿਹੇ ਲੈਣੇ ਹੁਣ।
ਆ ਇੱਕ ਪੈਕਟ ਜਾਂ ਬਹੁਤ ਆ ਮੈਂ ਕਹਿੰਦਾ,
ਆ ਕਿਸ ਤਰ੍ਹਾਂ ਪੈਕਟ ਆ?
50 ਦਾ ਪੈਕਟ ਹੈ। ਆ ਲੈ ਲਈਏ ਇੱਕ,
ਇੱਕ ਬਹੁਤ ਆ।
ਹਾਂ, ਇੱਕ ਆਹ ਲੈ ਲਓ,
ਬਾਕੀ ਤਾਂ ਹੈਗੇ ਹੀ ਆ ਦੀਵੇ ਉਦਣ ਲਏ ਲਏ ਤੇ।
ਘਰੇ ਵੀ ਖਾਸੇ ਪਏ ਵੀ ਆ। ਬਾਕੀ ਮੋਮਬੱਤੀਆਂ, ਕੈਂਡਲਸ ਲੈ ਲਓ।
ਮੋਮਬੱਤੀਆਂ ਲੈ ਲਓ ਕੁਛ।
ਕੁਛ ਮੋਮਬੱਤੀਆਂ ਭਾਈ, ਜਿੱਥੇ ਹੁਣ ਦੂਰ ਜਾਣਾ ਪੈਂਦਾ ਸਫ਼ਰ ਨੂੰ, ਤੇਲ ਤੂਲ ਨਹੀਂ ਲੈ ਕੇ ਜਾ ਹੋਣਾ।
ਕੀ ਰੇਟ?
ਲਓ ਭਾਈ ਹੁਣ ਲਈਏ ਪੇਠਾ।
100 ਰੁਪਏ ਦਾ
ਬੜਾ ਕੰਮ ਖਿੱਚਿਆ ਵਾ ਹੈ।
ਪੇਠਾ ਲੈਣਾ? ਪੇਠਾ ਪਹਿਲਾਂ ਤਾਂ ਖਾ ਨਹੀਂ ਹੋਇਆ,
ਲੈ ਪਹਿਲਾਂ ਵਾਲਾ ਹਜੇ ਫਰਿੱਜ 'ਚ ਪਿਆ।
ਉਹੀ ਪਿਆ, ਉਹ ਫਿਰ ਖਾਧਾ ਹੀ ਨਹੀਂ ਪਤਾ ਕਿਸੇ ਨੇ।
ਦੇਖ ਲਓ ਵੀ ਹੋਰ ਕੁਛ ਲੈਣਾ, ਅਖਰੋਟ ਖਰੂਟ।
ਹਾਂ, ਅਖਰੋਟ ਲੈ ਲੈਣੇ ਹੋਰ। ਮੋਮਬੱਤੀਆਂ ਹੈਗੀਆਂ?
ਮੋਮਬੱਤੀਆਂ ਦਿਖਾ ਦੇ ਯਾਰ। ਉਹ ਵਾਹ ਵੀ ਵਾਹ, ਚੱਕ ਤੇ ਫੱਟੇ ਹੈ। ਲਓ ਭਾਈ 2.5 ਕਿਲੋ ਕਰਤੇ ਸੇਬ, ਕਹਿੰਦਾ 100 ਰੁਪਏ ਦੇ।
ਮੋਮਬੱਤੀ ਛੋਟੀ ਨਹੀਂ?
ਉਹ ਆ ਤਾਂ ਜਮੀ ਛੋਟੀਆਂ ਜੀਆਂ ਮੰਮੀ, ਇਹ ਤਾਂ 5 ਮਿੰਟ ਬਾਲ ਲੀਆਂ ਮਸੀਂ। ਇਹ ਭਾਈ ਮੋਮਬੱਤੀਆਂ ਤਾਂ ਲੈ ਕੇ ਜਾਣੀਆਂ ਪੈਣੀਆਂ, ਜਿੱਦਾਂ ਹੁਣ ਖੇਤਾਂ ਮਾ ਮੋਟਰਾਂ ਮੋਟਰਾਂ ਤੇ ਬਾਲ ਕੇ ਆਣੀਆਂ ਹੈ।
ਖਿੱਲਾਂ ਵੀ ਨਹੀਂ ਹੈਗੀਆਂ। ਲੂਣ ਦੀਆਂ ਖਿੱਲਾਂ ਲੈ ਲਓ ਜੇ ਲੈਣੀਆਂ, ਇੱਕ ਪੈਕਟ ਲੂਣ ਵਾਲੀਆਂ ਖਿੱਲਾਂ।
ਨੂਰ ਵਾਲੀਆਂ ਹੈ ਨਹੀਂ ਇਹ,
ਇਹ ਥੋੜੀਆਂ ਹੀ ਆ, ਨਿਆਣੇ ਖਾਈ ਜਾਂਦੇ ਫਿਰ ਦੋਵੇਂ।
ਫੇਰ ਲੈ ਲਓ।
ਹਾਂ,
ਆਹ ਨਮਕੀਨ ਹੈਗੀਆਂ ਖਿੱਲਾਂ, ਇੱਕ ਆਹ ਦੇ ਦੀ ਯਾਰ,
ਫਿਰ ਕੋਈ ਨਾ, ਦੁਕਾਨ ਤੇ ਲੈ ਲੂੰਗੇ। ਆਹ ਲੂਣ ਵਾਲੀਆਂ ਖਿੱਲਾਂ, ਅਖਰੋਟ ਲੈਣੇ?
ਅਖਰੋਟ ਲੈ ਲਓ ਲੈਣੇ। ਉਹ ਭਾਈ ਇੱਧਰ ਟਰੇਆਂ ਟਰੂਆਂ ਵੀ ਪਈਆਂ ਆ, ਆਹ ਸਿਸਟਮ ਸਾਰਾ, ਗਲਾਸ ਪਏ ਆ, ਡੈਕੋਰੇਸ਼ਨ ਵਾਲਾ ਸਮਾਨ ਤਾਂ ਭਾਈ ਘਰਾਂ 'ਚ ਵਰਤਣੇ ਵਾਲਾ ਸਮਾਨ। ਕਰਨ ਨਾ ਪੁੱਤ, ਗਿਰ ਜੂਗੀ। ਇੱਧਰ ਭਾਈ ਪਟਾਕੇ ਪਟੂਕੇ ਪਏ ਆ ਪੂਰੇ, ਐਨ ਜੋਰਾਂ ਸ਼ੋਰਾਂ ਦੇ ਕੰਮ ਚੱਲਿਆ ਹੋਇਆ। ਐਤਕੀ ਤਾਂ ਮੰਮੀ ਬੇਲਾ ਚੌਂਕ 'ਚ ਪੂਰਾ ਰਸ਼ ਹੋਇਆ ਪਿਆ ਹੈ।
ਹੋਰ ਬਾਜ਼ਾਰ ਜਾਣ ਦੀ ਲੋੜ ਹੀ ਨਹੀਂ
ਬਾਜ਼ਾਰ ਜਾਣ ਦੀ ਸੱਚੀ ਗੱਲ ਆ, ਸਾਨੂੰ ਤਾਂ ਐਂ ਟੈਨਸ਼ਨ ਹੋਈ ਵੀ ਦੀ ਗੱਡੀ ਕਿੱਥੇ ਖੜਾਉਂਗੇ।
ਵੀ ਗੱਡੀ ਕਿੱਥੇ ਘਲਾਉਂਗੇ, ਹੋਰ ਕਿਆ।
ਆ ਬੇਲਾ ਚੌਂਕ 'ਚ ਸਰ ਗਿਆ ਸਾਡਾ ਤਾਂ ਵਧੀਆ।
ਇੱਥੇ ਜਗ੍ਹਾ ਮਿਲ ਗਈ ਸਾਨੂੰ ਚੀਜ਼ ਖਰੀਦਣੇ ਦੀ।
ਸਹੀ ਗੱਲ ਆ।
120 ਦੀ 6।
ਹੈਂ?
120 ਦੀਆਂ 6 ਆ।
ਦੇਖ ਲਓ ਫਿਰ, ਲੈਣੀਆਂ ਲੈ ਲਓ, ਲੈ ਲਓ।
ਕੋਲੀਆਂ ਹੈ।
ਕੌਲੀਆਂ ਵੀ ਨਾਲ ਆ।
ਪਲੇਟਾਂ ਮੰਮੀ ਇਹ।
ਪਲੇਟ।
ਆ ਠੀਕ ਆ ਨਾ?
ਵਿੱਚ ਆ ਕੌਲੀ ਜੀ ਵੀ ਹੈਗੀ ਇਹਦੇ।
ਵਿੱਚੇ ਸਮੋਸੇ ਸਮੋਸੇ ਖਟਿਆਈ ਪਾਣੇ ਨੂੰ।
120 ਦੀਆਂ 6 ਆ।
ਫਿਰ ਠੀਕ ਆ।
ਦੋ ਲੈ ਲਵਾਂ?
ਲੈ ਲੈ ਫਿਰ, ਇੱਕ ਜੋੜਾ ਲੈ ਲੈ।
ਇੱਕ ਇੱਕ।
ਦੋ ਜੋੜੇ ਲੈ ਲਈਏ, ਸਰ ਤਾਂ ਜਾਇਆ ਕਰੂ ਮਾਲਾ ਵਾਲਿਆਂ ਦਾ ਤਾਂ ਫੂਲ ਵਾਲਿਆਂ ਦਾ।
ਦੋਹੇ ਫੈਮਲੀਆਂ ਜਾਂ ਇਕੱਠੀਆਂ ਹੋ ਗਈਆਂ, ਸਰ ਤਾਂ ਜਾਏ ਕਰੂੰਗਾ। ਦੇਖ ਲਓ ਫਿਰ, ਦੋ ਲੈ ਲਓ।
ਗੋਦੀ ਚੱਕਿਆ ਵਾ।
ਇਹ ਹੁਣ ਮਿੱਤਰਾ ਹੁਣ 220 ਨੂੰ ਇਹ ਲੱਗਣੀ ਆ ਯਾਰ ਨਾ ਕਿ ਇਹ ਹੁਣ 240 ਨੂੰ ਇਹ ਲੱਗੂਗਾ।
240 हो गया बोले भाई।
ਆਏ ਨਾ ਕਰ।
बिल्कुल नहीं नहीं
ਨਾ 20 ਰੁਪਏ ਦੇ ਛੱਡ।
ਹਾਂ, ਦੀਵਾਲੀ ਦਾ ਨਜਾਇਜ਼ ਫਾਇਦਾ ਲੈਂਦਾ ਵਾ।
तभी तो दीदी मेरी बात सुनो, ये पीस मार्केट में 150 का है कसम से, मैं 120 दे रहा हूँ।
ਨਹੀਂ ਫੇਰ ਵੀ।
ਹਾਂ।
ਨਹੀਂ ਤਾਂ 20 ਰੁਪਏ ਦਾ ਛੱਡ ਦੇ।
मैं कहता रहा दीदी
20 ਤਾਂ ਛੱਡ ਦੇ ਹੁਣ।
ਚੱਲ 200 ਦੇ ਦੇਣਾ ਤੈਨੂੰ ਹੁਣ।
खरीद नहीं मेरे भाई यार, मैं सच में कह रहा मेरे भाई आता नहीं है।
ਲੈ ਹੁਣ ਤੂੰ ਵੀ। ਹਾਂ, ਫੇਰ ਕਲਰ ਇੱਕੇ ਪਾ ਲੈ ਦੋਹੇ।
हाँ जी दीदी क्या लेना?
ਨਾ ਬਦਲਵੇਂ ਪਾਏ।
ये ड्राई फ्रूट प्लास्टिक वाले हैं।
ਕੋਈ ਗੁੱਸੇ ਨਾ ਹੋ ਜਵੇ, ਮੈਨੂੰ ਆਹ ਪਲੇਟ ਨਹੀਂ ਦਿੱਤੀ, ਇਹਨੂੰ ਉਹ ਨਹੀਂ ਦਿੱਤੀ।
ਨਹੀਂ ਨਹੀਂ,
ਨਹੀਂ, ਉਹ ਸੋਹਣਾ
ਠੀਕ ਹੈ।
ਬਦਲਵਾਂ ਜਿਹਾ ਪਾ ਲੈਣਾ ਤਾਂ ਲਵਪ੍ਰੀਤ।
ਲੱਗਾ।
बोलो दीदी।
ਕਲਰ ਮੈਂ ਕਹਿੰਦਾ
ਬਦਲ ਮਾਵਾ ਇਹ ਵੀਰੇ ਖੋਲਿਆ ਨਹੀਂ ਮਾੜਾ ਜਿਹਾ।
ਖੋਲੀ ਯਾਰ ਮਿੱਤਰ, ਮਾੜਾ ਕਲਰ ਤਾਂ ਦੇਖ ਲਈਏ ਕਿਹੜਾ ਲਿਆ।
हाँ देख लो,
ਆ ਗੋਲਕ ਮੇਰੇ ਵਾਲੇ ਨਾਲ ਦੀ ਪਈ ਆ ਉਰੇ।
ਇੱਕ ਜਣਾ ਨਾ ਪਾ ਹੈ, ਬਦਲਵਾਂ ਜਿਹਾ ਪਾ ਲੈ।
ਆਹ ਲੈਣੀ ਆ ਗੁੱਲਕ ਫੇਰ।
ਕਿਆ?
ਲੈ, ਉਹ ਪਈ ਆ।
ਪਈ ਤਾਂ ਹੈਗੀ ਘਰ, ਹਜੇ ਉਹੀ ਨਹੀਂ ਭਰੀ, ਸਾਲ ਹੋ ਚੱਲਿਆ ਦਸੰਬਰ ਚ।
डब्बा नहीं आता इसका मतलब।
ਲੱਗਾ ਦੇਖੋ।
ਕਲਰ ਦੇਖੋ ਕਿਹੜੇ ਕਿਹੜੇ ਲਏ ਆ।
या एक ना
ਇੱਕ ਆਹ ਤਾਂ ਆਹ ਲਏ ਸੀਗੇ।
ਬਸ ਠੀਕ ਆ।
या एक बराबर दोनों दे दो।
ਨਹੀਂ, ਆਹ ਲਏ ਸੀਗੇ ਦੋਵੇਂ ਮੈਂ।
ਕਿਹੜੇ ਲੈਣੇ ਆ ਕੱਲ?
ਹਾਈ ਠੀਕ ਆ ਦੋਹੇ। ਠੀਕ ਆ, ਠੀਕ ਆ।
वो 100 ਦੇ 6 ਨੇ,
ਇੱਧਰ ਭਾਈ ਕੱਪ ਪਏ ਆ।
ਹੈ ਤਾਂ ਸੋਹਣੇ ਆ
100 ਦੇ 6 ਜੀ।
ਪੈਕਿੰਗ ਦੀ ਕਿਵੇਂ ਦਊ ਪੈਕਿੰਗ ਕਰਕੇ?
ਚਲੋ।
ਆ ਮੈਨੂੰ ਲੱਗਦਾ ਮਗਰ ਇਹ ਦੂਆ, ਇਹਦੇ ਮੈਂ ਪਾਣੀ ਪਾਏ ਤੇ ਲਾਈਟ ਜੀ ਬਲਦੀ ਇਹਦੇ ਚ।
डबल पॉलीथीन अच्छा गिफ्ट करोगे तो फिर वो अलग वाला होता है गिफ्ट वाला, जैसे
ਨਹੀਂ, ਲਾਈਟ ਵਾਲਾ
ਹਾਂ,
नीली पॉलीथीन तो होती नहीं है,
ਨਹੀਂ ਆ ਬਿੰਦੇ, ਦੂਆ
ਪਤਾ ਨਹੀਂ,
वो गिफ्ट वाला अलग से आता है जी।
ਹੀ ਆ। ਇਹ ਇੱਕਣਾ ਹੀ ਰੱਖਣੇ ਵਾਲਾ।
सामान साथ भी बाहर से मार्केट से खरीदता है, डब्बा नहीं है वही देगा डब्बा आपको, अभी सीधा आप गिफ्ट करोगे।
ਸ਼ਾਇਦ ਮੈਨੂੰ ਲਾਈਟ ਵਾਲਾ ਲੱਗਦਾ ਮੰਮੀ ਇਹ। ਚੱਲ ਕੋਈ ਨਹੀਂ।
ਪਤਾ ਨਹੀਂ, ਸਿੰਪਲ ਹੀ ਲੱਗਦਾ ਅੱਗੇ, ਪਤਾ ਨਹੀਂ ਭਾਈ।
ये दीदी 150, ये 100 रुपये के छः छः सेट, वो 150 वाला
100 ਦੇ 6। ਤੇ ਉਹ
ਆਹ 150 ਦੇ ਹੈ।
ये सारे 100
100 ਦੇ 6।
100 ਦੇ 6।
है तो 120 वाले, लेकिन 100 ही ला रहा हूँ मैं, क्योंकि चलो का दिवाली है।
ਆਹ ਜ਼ਿਆਦਾ ਵਧੀਆ ਯਾਰ, ਮੈਂ ਕਹਿੰਦਾ
सोने का फिर दीदी एक बिल्कुल टेंशन ना लो,
ਹਾਂ,
ਆਹ ਵਾਲੇ ਜ਼ਿਆਦਾ ਵਧੀਆ।
ਇੱਧਰ ਵਾਲੇ ਆਹ,
ਹੈਂ, ਕਾਲੇ ਜੇ
ਪਰ ਇਹਨਾਂ ਵਿੱਚ ਚਾਹ ਠੀਕ ਲੱਗੂਗੀ, ਉਹ ਉਹਨਾਂ ਸੋਹਣੇ ਲੱਗਦੇ।
क्योंकि ये शीशा है अंकल, ये स्पेशल है।
ਲੈਣੇ ਆ।
ਕੱਪ ਤਾਂ ਵੈਸੇ ਪਏ ਆ ਬਥੇਰੇ।
ਹੈਗੇ ਆ। ਚੱਲ ਫਿਰ ਰਹਿਣ ਦੋ, ਇਹਦੇ ਦਈਏ ਬਾਈ ਨੂੰ ਪੈਸੇ।
ਆ ਡੱਬੀ
ਕਿੱਥੇ ਆ ਉਹ? ਚੱਕ ਲੀਆਂ
ਲਵਪ੍ਰੀਤ ਕੋਲ ਆ।
ड्राई फ्रूट जोड़
ਪਲੇਟਾਂ? ਚੱਕ ਲੀਆਂ ਪਲੇਟਾਂ, ਲੈ ਲੀਆਂ?
प्लेटा ही है दीदी, या पहले शायद और लोग तो रखा साइड।
ਅੱਛਾ, ਆ ਪਈਆਂ, ਜਾਂ ਦੇ ਦਈਏ ਪੈਸੇ। ਭਾਈ ਦੀਵਾਲੀ ਅਸੀਂ ਹੋਰ ਪਾਸੇ ਵੀ ਦੇਖ ਆਏ, ਪਰ ਦੀਵਾਲੀ ਸਾਨੂੰ ਆਈ ਪਸੰਦ ਆਹੀ ਜਿਹੜੀ ਆਹ ਪਈ ਆ। ਘਰ ਦੇ ਕਹਿੰਦੇ ਆਹੀ ਲੈਣੀ। ਕਿਹੜੀ ਲੈਣੀ ਫਿਰ? ਆਹੀ ਲੈਣੀ।
ਆਹੀ ਲੈ ਲਓ ਫਿਰ।
ਦੇਖ ਲਓ ਫਿਰ ਹੁਣ ਕਲਰ ਦੇਖ ਲਓ, ਇਹਦੇ 'ਚ ਕਲਰ ਹੋਰ ਵੀ ਹੈਗੇ ਆ।
ਕਲਰ ਉਹ ਵੀ ਪਏ ਆ ਉਹਦੇ।
ਇੱਕ ਤਾਂ ਉਰੇ ਭਾਈ ਘਲਾੜੀ ਕਰਕੇ ਆਵਾਜ਼ ਬਹੁਤ ਆ। ਦੋ ਖੜ ਗਈਆਂ, ਇੱਕ ਆਹ ਖੜ ਗਈ। ਕਿਹੜੀ ਲੈਣਾ ਫਿਰ ਕਲਰ?
ਕਲਰ ਦੇ ਕਿਹੜਾ ਲੱਗਦਾ ਲੱਗ
ਆਹੀ ਠੀਕ ਲੱਗਦਾ ਮੈਂ ਕਹਿੰਦਾ।
ਆਹੀ ਜ਼ਿਆਦਾ ਸੋਹਣਾ ਲੱਗਦਾ।
ਆਹੀ ਠੀਕ ਲੱਗਦਾ।
ਹਾਂ, ਇਹ ਊਂ ਵੀ ਬੜੀ ਆ ਉਹਨਾਂ ਨਾਲੋਂ,
ਉਹ ਵੀ ਹਰਾ ਜਿਹਾ ਠੀਕ ਆ ਕਰ
ਹੈ ਤਾਂ ਤਿੰਨੇ ਇੱਕੋ ਜਿਹੇ ਆ, ਪਰ ਆਹ ਸੋਹਣਾ ਲੱਗਦਾ।
ਇਹ ਥੋੜਾ ਜਿਹਾ ਜ਼ਿਆਦਾ ਵਧੀਆ ਲੱਗਦਾ,
ਇਹ ਚ ਮੱਖਾ ਬਣਿਆ ਵਾ ਉੱਪਰ,
ਨਾਲੇ ਉੱਪਰ ਚਮੱਖਾ ਦੀਵਾ ਹੈਗਾ।
ਮੱਖਾ ਬਣਿਆ ਵਾ
ਉਹ ਇਹਦੇ 'ਚ ਮੰਮੀ, ਇਹਦੇ 'ਚ ਆਹ ਵਾਲੇ ਦੀਵੇ ਵੀ ਹੈਗੇ ਆ,
ਬੜੇ ਆ।
ਬਹੁਤ ਸੋਹਣੀ ਲੱਗਣੀ ਬਣੀ ਵੀ, ਬਹੁਤ ਸੋਹਣੀ ਲੱਗਣੀ ਬਲਦੀ, ਸੋਹਣੀ ਲੱਗਣੀ ਆ।
ਉਹਨਾਂ 'ਚ ਉਹ ਦੀਵੇ ਨਹੀਂ ਹੈ। ਹੈਂ? ਹਾਂ, ਚੱਲ ਆਹੀ ਲੈ ਲਓ ਫਿਰ। ਲਓ ਜੀ ਫਿਰ ਆਹ ਆ ਗਈ ਦੀਵਾਲੀ ਹੁਣ ਪਸੰਦ। ਬਾਕੀ ਸਮਾਨ ਤਾਂ ਤਕਰੀਬਨ ਆਪਾਂ ਨੇ ਲੈ ਲਿਆ ਸਾਰਾ, ਤੇ ਦੀਵੇ ਵੀ ਲੈ ਲਏ, ਦੀਵਾਲੀ ਵੀ ਲੈ ਲਈ, ਤੇ ਖਿੱਲਾਂ ਖਿਲਾਉਣੇ ਜੋ ਵੀ ਸਮਾਨ ਚਾਹੀਦਾ ਭਾਈ ਲੈ ਹੋ ਗਿਆ ਸਾਰਾ। ਤੇ ਚਲੋ ਫਿਰ ਹੁਣ ਕਟਾਈਏ ਬਾਈ ਨੂੰ ਪੈਸੇ।
ਆ ਵੀ ਕਿੰਨਾ ਸੋਹਣਾ, ਜਿਹਦੇ ਵਿੱਚ ਦੀਵਾ ਬਾਲ ਕੇ ਉੱਪਰ ਰੱਖੀਏ ਕਿੰਨਾ ਸੋਹਣਾ ਲੱਗੂਗਾ ਨਾ।
ਇਹ ਵੀ ਸੋਹਣਾ ਹੈ ਚੀਜ਼ ਵਧੀਆ। ਆਹ ਪਤਾ ਨਹੀਂ ਕਿਆ ਏ,
100 ਰੁਪਏ ਦਾ ਹੈ।
ਆਹ ਦੀਵੇ ਰੱਖੇ ਹੋਏ ਆ ਬਾਈ ਨੇ।
ਮੈਂ 100 ਦਾ ਆ।
ਇਹ ਕਰਨਾ ਕਿਆ ਆਪਾਂ ਨੇ?
ਨਾ, ਮੈਂ ਵੈਸੇ ਦੱਸਦੀ ਆ ਵੀ ਇੰਨੇ ਦਾ ਹੈਗਾ, ਸੋਹਣਾ ਲੱਗਦਾ।
100 ਦਾ। ਆਓ ਵੈਸੇ ਜੇ ਦੀਵਾ ਬਾਲ ਕੇ ਟੰਗੀਏ ਸੋਹਣਾ ਲੱਗੂਗਾ। ਲਓ ਭਾਈ ਸਮਾਨ ਬਹੁਤ ਸੋਹਣਾ ਸਾਰਾ ਹੀ।
ਮੰਮੀ ਦਾ ਮੌਂਕੀ ਦਾ ਰੇਟ ਪੁੱਛਣ ਲੱਗ ਪਈ, ਕਹਿੰਦੀ ਆਹ ਤਾਂ।
ਮੌਂਕੀ ਕਿਆ ਕਰਨਾ? ਕਾਹਦਾ ਰੇਟ ਪੁੱਛਿਆ ਮੰਮੀ?
ਆਲਣ ਤੇ ਪੁੱਛਦੀ ਮੈਂ।
ਹੈਂ?
ਅੱਛਾ, ਮੈਨੂੰ ਲੱਗਾ
ਆਲਣੇ ਦਾ ਉਹ
ਬੰਦ ਦਾ।
ਅੱਛਾ ਹਾਲ ਸਤਿ ਸ਼੍ਰੀ ਅਕਾਲ।
ਆ ਵੀ ਉਹ।